ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਅਸੀਂ ਸਤਿਗੁਰੂ ਰਵਿਦਾਸ ਧਾਮ ਵਿਖੇ ਪੁੱਜੇ ਹਾਂ ਔਰ ਸਾਡੇ ਨਾਲ ਅੱਜ ਜੋ ਹਜ਼ਾਰਾਂ ਲੋਕਾਂ ਨੂੰ ਕੁਐਸਚਨ ਕਰਦੇ ਹਨ, ਇਹ jassi Gaddu ਜੀ, ਜੋ ਵਿਦੇਸ਼ਾਂ ਦੀ ਧਰਤੀ ਤੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਕਰਦੇ ਆਏ ਹਨ ਔਰ ਇਹਨਾਂ ਨੇ ਆ ਕੇ ਪੰਜਾਬ ਦੇ ਵਿੱਚ ਜਿੱਥੇ ਵੱਖ-ਵੱਖ ਸਥਾਨਾਂ ਦੇ ਉੱਪਰ ਜਾ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਦੇ ਪ੍ਰਚਾਰ ਪ੍ਰਸਾਰ ਦੀ ਗੱਲ ਕੀਤੀ ਔਰ ਉੱਥੇ ਹੀ ਸਾਡੀ ਕੌਮ ਦੀ ਆਵਾਜ਼ ਨੂੰ ਉਹਨਾਂ ਲੋਕਾਂ ਦੀ ਕੰਨਾਂ ਤੱਕ ਲੈ ਕੇ ਗਏ ਹਨ। ਔਰ ਅਸੀਂ ਪਹਿਲਾਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਰਵਿਦਾਸੀਆ ਅ, ਸਮਾਜ ਦੇ ਵੱਲੋਂ, ਰਵਿਦਾਸੀਆ ਪਰਿਵਾਰ ਦੇ ਵੱਲੋਂ, ਕਿ ਇਹਨਾਂ ਨੇ ਆਪਣਾ ਵਿਦੇਸ਼ ਦਾ ਕੰਮ ਛੱਡ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਚਾਰ ਔਰ ਪ੍ਰਸਾਰ, ਕਹਿੰਦੇ ਕੰਮ ਛੱਡ ਕੇ ਪ੍ਰਚਾਰ ਔਰ ਪ੍ਰਸਾਰ ਕਰਨ ਦੇ ਲਈ ਅੱਗੇ ਆਏ ਔਰ ਆਪਣਾ ਦੁਬਈ ਦਾ ਕੰਮ ਛੱਡ ਦਿੱਤਾ। ਅੱਜ ਇਹਨਾਂ ਨੇ ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਨੂੰ ਸਿਰ ਤੇ ਚੱਕ ਲਿਆ ਔਰ ਉਹਦਾ ਭਾਰ ਚੱਕ ਕੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਜਾ ਕੇ ਪ੍ਰਚਾਰ ਔਰ ਬਾਣੀ ਦਾ ਪ੍ਰਚਾਰ ਔਰ ਪ੍ਰਸਾਰ ਕਰਦੇ ਹਨ। ਪਹਿਲਾਂ ਤਾਂ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੀ ਤੁਹਾਡਾ।
ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ।
ਔਰ ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਪ੍ਰਕਾਸ਼ ਦਿਹਾੜਾ ਹੈ, ਉਸ ਦੇ ਸੰਬੰਧ ਵਿੱਚ ਆਪ ਦੇ ਕੀ ਵਿਚਾਰ ਹਨ?
ਸਰ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਪੁਰਬ ਆ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਦਿੰਦਾ ਹਾਂ। ਔਰ ਜਿਵੇਂ ਕਾਂਸ਼ੀ ਬਨਾਰਸ ਵਿਖੇ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ ਸੰਤ ਨਿਰੰਜਣ ਦਾਸ ਮਹਾਰਾਜ ਜੀ ਲੱਖਾਂ ਹੀ ਸੰਗਤਾਂ ਨੂੰ ਨਾਲ ਲਿਜਾ ਕੇ ਕਾਂਸ਼ੀ ਬਨਾਰਸ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਮਨਾਉਣ ਜਾ ਰਿਹਾ। ਸਮੂਹ ਸੰਗਤਾਂ ਨੂੰ ਇਹ ਅਪੀਲ ਹੈ ਕਿ ਜ਼ਰੂਰ ਕਾਂਸ਼ੀ ਬਨਾਰਸ ਪਹੁੰਚੋ ਔਰ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ ਤੋਂ ਜ਼ਰੂਰ ਜਿਹੜਾ ਆ ਗੁਰੂ ਸਾਹਿਬ ਦੇ ਦਰਸ਼ਨ ਕਰੋ ਔਰ ਗੁਰਪੁਰਬ ਮਨਾਓ ਜੀ।
ਔਰ ਜਿਹੜਾ ਬਾਰਾਂ ਫਰਵਰੀ ਨੂੰ ਇਸ ਵਾਰ ਵੀਹ ਸੌ ਪੱਚੀ ਨੂੰ ਪ੍ਰਕਾਸ਼ ਦਿਹਾੜਾ ਆ ਰਿਹਾ, ਉਹੀ ਬਾਰਾਂ ਫਰਵਰੀ ਨੂੰ ਹੀ ਕਿਉਂ ਮਨਾਈਏ ਜੀ?
ਅ, ਆਪਾਂ ਡੇਰਾ ਸੱਚਖੰਡ ਬੱਲਾਂ ਦੇ ਮਹਾਂਪੁਰਸ਼ਾਂ ਨੇ ਅ, ਜਿਹੜਾ ਪਹਿਲਾਂ ਜਿਹੜੀਆਂ ਡੇਟਾਂ ਤੁਹਾਨੂੰ ਪਤਾ ਕਿ ਸਾਰੀਆਂ ਪਹਿਲਾਂ ਹੀ ਕਾਂਸ਼ੀ ਤੋਂ ਐਲਾਨ ਹੋ ਜਾਂਦਾ ਕਿ ਅਗਲੀ ਦਾ ਅਗਲੇ ਸਾਲ ਦਾ ਵੀ ਹੁਣ ਆਪਾਂ ਨੂੰ ਪਤਾ ਵੀ ਕਿੰਨੀ ਨੂੰ ਆਉਣਾ ਆ। ਤੇ ਡੇਰਾ ਸੱਚਖੰਡ ਬੱਲਾਂ ਤੇ ਕਾਂਸ਼ੀ ਬਨਾਰਸ ਤੋਂ ਜਿਹੜਾ ਹੁਕਮਨਾਮਾ ਸਾਨੂੰ ਮਿਲਣਾ, ਅ, ਜਿਹੜਾ ਪੂਰਨਿਮਾ ਦੇ ਉੱਤੇ ਜਿਹੜਾ ਹੁੰਦਾ ਦਿਨ ਆਉਂਦਾ, ਉਸੇ ਦਿਨ ਨੂੰ ਮਨਾਇਆ ਜਾਂਦਾ ਆ। ਤੇ ਆਪਾਂ ਲਗਭਗ ਕਿੰਨੇ ਸਾਲ ਹੋ ਗਏ ਆ ਇਸੇ ਹੀ ਦਿਨ, ਉਸੇ ਦਿਨ ਮਨਾਉਂਦੇ ਆ ਤੇ ਸਾਨੂੰ ਡੇਰਾ ਸੱਚਖੰਡ ਬੱਲਾਂ ਤੇ ਕਾਂਸ਼ੀ ਦੇ ਫਰਮਾਨ ਨੂੰ ਹੀ ਮੰਨਣਾ ਚਾਹੀਦਾ ਹੈ, ਕਿਉਂਕਿ ਜੋ ਉੱਥੋਂ ਫਰਮਾਨ ਆਉਣਾ ਸਾਡੇ ਲਈ ਸਿਰ ਮੱਥੇ ਤੇ ਹੈ ਜੀ।
ਔਰ ਜਿਵੇਂ ਕਈ ਸੰਤਾਂ ਮਹਾਂਪੁਰਸ਼ਾਂ ਦੇ ਵੱਲੋਂ, ਆਪਣੇ ਹੀ ਸਮਾਜ ਦੇ ਸੰਤ ਮਹਾਂਪੁਰਸ਼ ਹਨ, ਉਹਨਾਂ ਦੇ ਵੱਲੋਂ ਜਾਂ ਇੱਕ ਤੁਸੀਂ ਦੇਖਿਆ ਇੱਕ ਚੈਨਲ ਨੇ ਵੀ ਇੱਕ ਅਨਾਉਂਸ ਕੀਤੀ ਔਰ ਉਹਨਾਂ ਨੇ, ਮੈਂ ਸਵੇਰੇ ਵੀ ਵੀਡੀਓ ਦੇਖ ਰਿਹਾ ਸੀ, ਉਸ ਦੇ ਵੀ ਉੱਪਰ ਤੇਰਾਂ ਫਰਵਰੀ ਫਰਵਰੀ ਹੀ ਲਿਖਿਆ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਉਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੂੰ ਸ਼ਾਮਲ ਕੀਤਾ ਗਿਆ ਹੈ ਔਰ ਵਿਦੇਸ਼ ਦੀ ਇੱਕ ਜਥੇਬੰਦੀ ਉਸਨੇ ਵੀ ਉਹਦਾ ਸਹਿਯੋਗ ਕੀਤਾ, ਉਸ ਬਾਰੇ ਆਪ ਕੀ ਕਹਿਣਾ ਚਾਹੋਗੇ?
ਸਾਂਪਲਾ ਸਾਹਿਬ, ਦੇਖੋ ਗੱਲ ਇੱਦਾਂ ਆ ਕਿ ਅ, ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਜਿੱਥੇ ਡੇਰਾ ਸੱਚਖੰਡ ਬੱਲਾਂ ਵੱਲੋਂ ਇਕੱਲਾ ਪੰਜਾਬ ਹੀ ਨਹੀਂ, ਇਕੱਲਾ ਭਾਰਤ ਨਹੀਂ, ਸਗੋਂ ਦੁਨੀਆ ਦੇ ਕੋਨੇ-ਕੋਨੇ ਵਿੱਚ ਕੀਤਾ ਜਾਂਦਾ। ਕਾਂਸ਼ੀ ਬਨਾਰਸ ਆਪਾਂ ਦੇਖ ਕੇ ਆਏ ਹਾਂ ਸਾਰੀਆਂ ਸੇਵਾਵਾਂ। ਸੋ ਇਸੇ ਤਰ੍ਹਾਂ ਬਾਕੀ ਸੰਤ ਮਹਾਂਪੁਰਸ਼ ਵੀ ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਕਰਦੇ, ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ। ਪਰ ਅਸੀਂ ਉਹਨਾਂ ਦੇ ਚਰਨਾਂ ਵਿੱਚ ਇੱਕ ਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਮਹਾਂਪੁਰਸ਼ੋ, ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਕਿ ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁ ਕੋ ਮਖੀਰਾ। ਸੋ ਸਭ ਤੋਂ ਪਹਿਲਾਂ ਤਾਂ ਸਾਡੇ ਮਹਾਨ ਮਹਾਂਪੁਰਸ਼ਾਂ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਿਧਾਂਤਾਂ ਤੇ ਆਪਾਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਕੱਠੇ ਹੋ ਕੇ ਮਧੂ ਮੱਖੀਆਂ ਦੇ ਵਾਂਗੂ ਅ, ਜਿਹੜਾ ਕਾਂਸ਼ੀ ਬਨਾਰਸ ਵਿਖੇ ਜਾ ਕੇ ਗੁਰਪੁਰਬ ਮਨਾਉਣਾ ਚਾਹੀਦਾ ਹੈ ਸੰਤਾਂ ਮਹਾਂਪੁਰਸ਼ਾਂ ਦੇ ਨਾਲ। ਜਿਵੇਂ ਸੰਤ ਨਿਰੰਜਨ ਦਾਸ ਮਹਾਰਾਜ ਜੀ ਹਰ ਸਾਲ ਅ, ਟ੍ਰੇਨਾਂ ਭਰ ਕੇ ਲੈ ਕੇ ਜਾਂਦੇ ਆ। ਸੋ ਉਹਨਾਂ ਨੂੰ ਅ, ਕਾਂਸ਼ੀ ਬਨਾਰਸ ਤੋਂ ਜਿਹੜਾ ਹੁਕਮਨਾਮਾ ਆਉਂਦਾ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਜਿਹੜਾ ਆ ਉਹ ਸਾਡੇ ਲਈ ਸਰਬ ਉੱਤਮ ਆ, ਸਾਡਾ ਮੱਕਾ ਮਦੀਨਾ ਆ। ਉੱਥੋਂ ਜਿਹੜਾ ਫਰਮਾਨ ਆਉਂਦਾ ਆ ਉਹ ਹਰ ਇੱਕ ਇਨਸਾਨ ਨੂੰ, ਹਰ ਇੱਕ ਡੇਰੇ ਨੂੰ, ਹਰ ਇੱਕ ਗੁਰੂ ਰਵਿਦਾਸ ਨੂੰ ਮੰਨਣ ਵਾਲੇ ਨੂੰ ਮੰਨਣਾ ਚਾਹੀਦਾ, ਕਿਉਂਕਿ ਉਹ ਦਰਬਾਰ ਗੁਰੂ ਰਵਿਦਾਸ ਮਹਾਰਾਜ ਜੀ ਦਾ ਹੈ। ਔਰ ਤੁਸੀਂ ਮੈਂ ਜਿਵੇਂ ਦੱਸਿਆ ਕਿ ਕੁਝ ਚੈਨਲਾਂ ਜਾਂ ਕੁਝ ਡੇਰਿਆਂ ਦੇ ਵੱਲੋਂ ਇਹ ਇਸ ਵਾਰੀ ਡੇਟ ਜਿਹੜੀ ਤੇਰਾਂ ਤਰੀਕ ਦਾ ਕਿਹਾ ਜਾ ਰਿਹਾ ਵੀ ਤੇਰਾਂ ਨੂੰ ਹੀ ਮਨਾਵਾਂਗੇ। ਆਪਾਂ ਉਹਨਾਂ ਦੇ ਚਰਨਾਂ ਵਿੱਚ ਦੇਖੋ ਬੇਨਤੀ ਕਰਦੇ ਹਾਂ ਕਿ ਤੁਸੀਂ ਇਕੱਠੇ ਹੋ ਕੇ ਜੋ ਵੀ ਆਪਸ ਵਿੱਚ ਜਿਹੜੇ ਗਿਲੇ ਸ਼ਿਕਵੇ ਦੂਰ ਕਰਕੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਗੁਰਪੁਰਬ ਜਿਹੜਾ ਪੁੰਨਿਆਂ ਦੇ ਦਿਨ ਨੂੰ ਆਉਂਦਾ ਆ, ਹਰ ਸਾਲ ਜਿਵੇਂ ਮਨਾਇਆ ਜਾਂਦਾ ਆ, ਤੇ ਉਸ ਹਿਸਾਬ ਨਾਲ ਹੀ ਮਨਾਇਆ ਜਾਵੇ। ਔਰ ਕਾਂਸ਼ੀ ਬਨਾਰਸ ਦਾ ਜਿਹੜਾ ਹੁਕਮਨਾਮਾ ਆ ਉਹਨੂੰ ਹੀ ਸਾਨੂੰ ਔਰ ਸਾਡੇ ਸਾਰੇ ਸੰਤ ਸਮਾਜ ਨੂੰ ਮੰਨਣਾ ਚਾਹੀਦਾ। ਸਾਡੀ ਤੇ ਇਹੀ ਉਹਨਾਂ ਦੇ ਚਰਨਾਂ ਵਿੱਚ ਵੀ ਅਪੀਲ ਆ ਜੀ।
ਕਹਿੰਦੇ ਇੱਕ ਸਲੋਗਨ ਸ਼ੁਰੂ ਹੋਇਆ ਸੀ, ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਹੈ, ਕਾਂਸ਼ੀ ਵਾਲੇ ਮੰਦਰ ਨੂੰ ਸੋਨੇ ਵਿੱਚ ਮੜਾਉਣਾ ਹੈ।
ਇਤਿਹਾਸ ਸੋਨੇ ਦੇ ਵਿੱਚ
ਔਰ ਸੰਗਤਾਂ, ਜਿਵੇਂ ਤੁਸੀਂ ਪਿਛਲੇ ਦਿਨੀ ਕਾਂਸ਼ੀ ਬਨਾਰਸ ਜਾ ਕੇ ਆਏ ਹੋ, ਕਿ ਉਹ ਸੁਪਨਾ ਸਾਕਾਰ ਹੁੰਦਾ ਦਿਖਾਈ ਦੇ ਰਿਹਾ ਹੈ?
ਬਿਲਕੁਲ ਸਾਂਪਲਾ ਸਾਹਿਬ, ਅਸੀਂ ਅ, ਆਪਾਂ ਤੁਸੀਂ ਵੀ ਨਾਲ ਹੀ ਸੀਗੇ। ਅ, ਪਿਛਲੇ ਸਮੇਂ ਆਪਾਂ ਜੋ ਗੁਰਪੁਰਬ, ਸੌਰੀ, ਨਵੇਂ ਸਾਲ ਤੇ ਆਪਾਂ ਗਏ ਸੀਗੇ, ਨਵਾਂ ਸਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ। ਔਰ ਬੜੇ ਮਾਣ ਵਾਲੀ ਗੱਲ ਹੈ ਕਿ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ਾਂ ਦੀਆਂ ਕੁਰਬਾਨੀਆਂ ਨੇ, ਸੰਤ ਨਿਰੰਜਣ ਦਾਸ ਮਹਾਰਾਜ ਜੀ, ਸੰਤ ਅ, ਰਾਮਾਨੰਦ ਮਹਾਰਾਜ ਜੀ ਅਮਰ ਸ਼ਹੀਦ, ਔਰ ਹੋਰ ਵੀ ਜਿੰਨੇ ਡੇਰੇ ਦੇ ਮਹਾਨ ਮਹਾਂਪੁਰਸ਼ ਹੈ, ਸੰਤ ਸਰਵਣ ਦਾਸ ਮਹਾਰਾਜ, ਜਿੰਨੇ ਵੀ ਹੋਏ ਆ, ਇਹਨਾਂ ਮਹਾਨ ਮਹਾਂਪੁਰਸ਼ਾਂ ਦਾ ਬਹੁਤ ਵੱਡਾ ਯੋਗਦਾਨ ਆ। ਅੱਜ ਕਾਂਸ਼ੀ ਦੀ ਧਰਤੀ ਜਿਹੜੀ ਹੈ ਔਰ ਵਿਸ਼ਵ ਪ੍ਰਸਿੱਧ ਉੱਥੇ ਗੁਰੂ ਸਾਹਿਬ ਦਾ ਜਿਹੜਾ ਅ, ਜਨਮ ਸਥਾਨ ਮੰਦਿਰ ਆ, ਅਸੀਂ ਦੇਖ ਕੇ ਆਏ ਡਾਕਟਰ ਸਾਹਿਬ ਪਿਛਲੇ ਦਿਨੀ, ਉੱਥੇ ਸੋਨੇ ਦੇ ਦਰਵਾਜ਼ੇ ਲੱਗੇ, ਉੱਪਰ ਗੌਰਮੈਂਟ ਵੀ ਲੱਗੇ ਹੋਏ ਆ, ਪਾਲਕੀ ਸਾਹਿਬ ਸੋਨੇ ਦੀ ਹੈ। ਸੰਤ ਰਾਮਾਨੰਦ ਜੀ ਦੇ ਜਿਹੜੇ ਬੋਲ ਸੀਗੇ ਉਹ ਪੂਰੇ ਹੋਣੇ ਹੀ ਹੋਣੇ ਆ। ਕਹਿੰਦੇ ਸੰਤਾਂ ਦਾ ਜਿਹੜਾ ਬਚਨ ਹੁੰਦਾ ਨਾ ਉਹ ਪੂਰਾ ਹੋਣਾ ਹੀ ਹੁੰਦਾ ਆ। ਸੰਤ ਮਹਾਂਪੁਰਸ਼ਾਂ ਨੇ ਜਿਹੜਾ ਇਹ ਸੰਦੇਸ਼ ਦਿੱਤਾ ਕਿ ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਆ, ਕਾਂਸ਼ੀ ਵਾਲੇ ਮੰਦਿਰ ਨੂੰ ਸੋਨੇ ਦੇ ਵਿੱਚ ਬਣਾਉਣਾ ਆ, ਇਹ ਜਿਹੜੇ ਉਹਨਾਂ ਦੇ ਬੋਲ ਆ ਡਾਕਟਰ ਸਾਹਿਬ ਪੂਰੇ ਹੁੰਦੇ ਜਾ ਰਹੇ ਆ। ਸੰਗਤਾਂ ਜਿਹੜੀਆਂ ਆ ਆਪਣੇ ਗੁਰੂ ਸਾਹਿਬ ਦੇ ਮੰਦਿਰ ਨੂੰ ਸੋਨੇ 'ਚ ਮੜਾ ਰਹੀਆਂ, ਬਿਲਕੁਲ ਇਹ ਸੱਚ ਆ ਜੀ।
ਔਰ ਔਰ ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਗਿਆਰਾਂ ਔਰ ਫਰਵ ਬਾਰਾਂ ਫਰਵਰੀ ਨੂੰ ਆ ਰਿਹਾ, ਉਸ ਦੇ ਸਬੰਧ ਦੇ ਵਿੱਚ ਅ, ਪ੍ਰਭਾਤ ਫੇਰੀਆਂ ਕਈ ਗੁਰੂ ਘਰਾਂ ਤੋਂ ਸ਼ੁਰੂ ਹੋ ਚੁੱਕੀਆਂ ਹਨ ਅਤੇ ਕਈ ਗੁਰੂ ਗੁਰੂ ਘਰਾਂ ਤੋਂ ਸ਼ੁਰੂ ਹੋਣ ਵਾਲੀਆਂ ਹਨ, ਅਤੇ ਉਹਨਾਂ ਵਾਸਤੇ ਆਪ ਜੀ ਦੀ ਕੀ ਅਪੀਲ ਹੈ?
ਡਾਕਟਰ ਸਾਹਿਬ, ਇਹ ਬਹੁਤ ਖੁਸ਼ੀ ਦੀ ਗੱਲ ਆ ਕਿ ਜਿਵੇਂ ਤੁਸੀਂ ਦੱਸਿਆ ਕਿ ਪ੍ਰਭਾਤ ਫੇਰੀਆਂ ਬਹੁਤ ਸਾਰੇ ਗੁਰੂ ਘਰਾਂ ਦੀਆਂ ਕਮੇਟੀਆਂ ਜਿਹੜੀਆਂ ਇੱਕ ਮਹੀਨਾ ਪਹਿਲਾਂ ਕੱਢਣ ਲੱਗ ਪੈਂਦੀਆਂ। ਮੈਂ ਤਾਂ ਕਹਿੰਦਾ ਕਿ ਡੇਢ ਦੋ ਮਹੀਨਾ ਪਹਿਲਾਂ ਤੋਂ ਸ਼ੁਰੂ ਕਰ ਲੈਣੇ ਚਾਹੀਦੇ ਆ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਦੇ ਰੰਗ ਦੇ ਵਿੱਚ ਜਦੋਂ ਇਹ ਫਰਵਰੀ ਦਾ ਮਹੀਨਾ ਆਉਂਦਾ ਜਾਂ ਗੁਰਪੁਰਬ ਤੋਂ ਇੱਕ ਮਹੀਨੇ ਪਹਿਲਾਂ ਦੀ ਆਪਾਂ ਗੱਲ ਕਰੀਏ, ਤਾਂ ਸਾਰਾ ਸਮਾਜ ਜਿਹੜਾ ਆ ਉਹ ਸਤਿਗੁਰਾਂ ਦੇ ਰੰਗ ਵਿੱਚ ਰੰਗ ਜਾਂਦਾ। ਅਸੀਂ ਤਾਂ ਚਾਹੁੰਦੇ ਹਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਨੂੰ ਸਮਰਪਿਤ ਆਪਾਂ ਸਾਰਾ ਸਾਲ ਹੀ ਪ੍ਰਭਾਤ ਫੇਰੀਆਂ ਕੱਢੀਏ। ਇੱਕ ਤਾਂ ਸੰਗਤਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਨਾਲ ਜੁੜਨਗੀਆਂ, ਉਹਨਾਂ ਦੀ ਬਾਣੀ ਨਾਲ ਜੁੜਨਗੀਆਂ ਔਰ ਬਹੁਤ ਵੱਡੇ ਲੈਵਲ 'ਤੇ ਅਸੀਂ ਇਹ ਪ੍ਰਚਾਰ ਪ੍ਰਸਾਰ ਕਰ ਸਕਦੇ ਹਾਂ। ਔਰ ਬਹੁਤ ਸਾਰੇ ਪਿੰਡਾਂ ਵਿੱਚ ਇੱਕ ਹਫ਼ਤਾ ਜਾਂ ਬਾਰਾਂ ਦਿਨ ਜਾਂ ਤੇਰਾਂ ਦਿਨ ਕੱਢਦੇ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੀਆਂ ਪ੍ਰਭਾਤ ਫੇਰੀਆਂ ਆ ਉਹ ਘੱਟੋ ਘੱਟ ਇੱਕ ਮਹੀਨਾ ਪਹਿਲਾਂ ਤੋਂ ਸ਼ੁਰੂ ਕਰੋ, ਤਾਂ ਕਿ ਸੰਗਤਾਂ ਔਰ ਆਉਣ ਵਾਲੀ ਨਵੀਂ ਪੀੜ੍ਹੀ ਨੂੰ ਇਹ ਮੈਸੇਜ ਜਾਵੇ ਕਿ ਸਾਡਾ ਗੁਰੂ ਰਵਿਦਾਸ ਹੈ, ਸਾਡੀ ਜਿਹੜੀ ਬਾਣੀ ਹੈ ਸਤਿਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਹੈ ਔਰ ਸਾਡਾ ਧਰਮ ਰਵਿਦਾਸੀ ਹੈ ਜੀ।
ਜਿਵੇਂ ਦੇਖਣ ਨੂੰ ਮਿਲਿਆ ਕਿ ਪਹਿਲਾਂ ਅੱਜ ਤੋਂ ਵੀਹ ਸਾਲ ਜਾਂ ਪੱਚੀ ਸਾਲ ਪਹਿਲਾਂ ਜਦੋਂ ਸਾਡੇ ਰਹਿਬਰਾਂ ਦਾ ਐਡਾ ਮਾਣ ਸਤਿਕਾਰ ਨਹੀਂ ਸੀ, ਅੱਜ ਵਿਦੇਸ਼ਾਂ ਵਿੱਚ, ਦੇਸ਼ਾਂ ਵਿੱਚ ਔਰ ਵਰਲਡ ਦੇ ਕੋਨੇ-ਕੋਨੇ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਉਹ ਬਾਣੀ ਦੇ ਗੁਣਗਾਨ, ਸਵੇਰੇ ਸ਼ਾਮ ਕੀਰਤਨੀਏ। ਅਤੇ ਸਾਡੇ ਹੁਣ ਤਾਂ ਅੱਗੇ ਕੀਰਤਨ ਵਾਲੇ ਇੱਕ ਨਹੀਂ ਲੱਭਦਾ ਸੀ, ਹੁਣ ਤਾਂ ਤਕਰੀਬਨ ਕਾਫੀ ਸਾਡੇ ਕੀਰਤਨ ਵਾਲੇ ਹੋ ਚੁੱਕੇ ਹਨ। ਔਰ ਤੁਸੀਂ ਆਉਣ ਵਾਲੀ ਜਨਰੇਸ਼ਨ ਵਾਸਤੇ ਔਰ ਨਵੇਂ ਜਿਹੜੇ ਸਾਡੇ ਬੱਚੇ ਹਨ ਉਹਨਾਂ ਨੂੰ ਮਹਾਰਾਜ ਜੀ ਦੀ ਬਾਣੀ ਨਾਲ ਜੋੜ ਰਹੇ ਹੋ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ jassi Gaddu ਟਵ- Gaddu ਜੀ ਬਾਈ ਲਾਈਵ ਤੋਂ ਹਮੇਸ਼ਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਚਾਰ ਔਰ ਪ੍ਰਸਾਰ ਕਰਦੇ ਰਹਿੰਦੇ ਹਨ ਔਰ ਮੈਂ ਪੂਰੇ ਰਵਿਦਾਸੀਆ ਸਮਾਜ ਦੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਜਲਦੀ ਹੀ ਰਵਿਦਾਸੀਆ ਸਮਾਜ ਇਹਨਾਂ ਨੂੰ ਉਸ ਚੀਜ਼ ਦੇ ਨਾਲ ਨਵਾਜੇਗਾ ਜੋ ਇਹਨਾਂ ਨੇ ਸੁਪਨਾ ਵੀ ਨਹੀਂ ਦੇਖਿਆ ਹੋਵੇਗਾ। ਬਹੁਤ ਬਹੁਤ ਧੰਨਵਾਦ ਜੀ jassi Gaddu ਜੀ ਦਾ, ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਲਾਸਟ ਵਿੱਚ ਇੱਕ ਗੱਲ ਕਹਿਣੀ ਚਾਹੁੰਦਾ, ਜਿਵੇਂ ਤੁਸੀਂ ਦੱਸਿਆ ਕਿ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਸਾਡੇ ਸਤਿਗੁਰਾਂ ਦਾ ਨਾਮ ਵੀ ਬਹੁਤ ਸਾਰੇ ਜਿਹੜੇ ਅਦਰ ਲੋਕ ਸੀਗੇ ਨਹੀਂ ਸਨਮਾਨ ਨਾਲ ਲੈਂਦੇ ਸੀ। ਅੱਜ ਮਤਲਬ ਦੁਨੀਆ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਦਾ ਡੰਕਾ ਵੱਜਦਾ। ਸੋ ਇਹ ਜਿਹੜੀ ਦੇਣ ਆ ਡੇਰਾ ਸੱਚਖੰਡ ਬੱਲਾ ਦੇ ਮਹਾਨ ਮਹਾਪੁਰਸ਼ਾਂ ਦੀ ਹੈ ਔਰ ਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਬਣੀਆਂ ਹੋਈਆਂ ਸਭਾਵਾਂ, ਜਥੇਬੰਦੀਆਂ, ਕਮੇਟੀਆਂ, ਰਵਿਦਾਸੀਆ ਧਰਮ ਪ੍ਰਚਾਰ ਸਭਾਵਾਂ ਜਿਹੜੀਆਂ ਆ ਔਰ ਦੇਸ਼ ਵਿਦੇਸ਼ ਵਿੱਚ ਬੈਠੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ, ਜਿਨ੍ਹਾਂ ਨੇ ਆਪਣੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਆਨ ਸ਼ਾਨ ਬਾਣ ਦੇ ਲਈ ਹਮੇਸ਼ਾ ਹੀ ਜਦੋਂ ਵੀ ਕਿਸੇ ਨੇ ਕੋਈ ਸਤਿਗੁਰਾਂ ਦੇ ਉੱਤੇ ਜਾਂ ਸਾਡੇ ਸਮਾਜ ਤੇ ਉਂਗਲੀ ਚੱਕਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਦਾ ਜਵਾਬ ਜਿਹੜਾ ਮੂੰਹ ਤੋੜ ਦਿੱਤਾ ਆ। ਅੱਜ ਡੇਰਾ ਸੱਚਖੰਡ ਬੱਲਾ ਦੇ ਮਹਾਨ ਮਹਾਪੁਰਸ਼ ਜਿਹੜੇ ਆ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਜਗਤ ਗੁਰੂ ਕਹਿੰਦੇ ਸਨ। ਬਹੁਤ ਸਾਰੇ ਲੋਕਾਂ ਨੂੰ ਸੰਤਾਂ ਮਹਾਪੁਰਸ਼ਾਂ ਦੇ ਇਹਨਾਂ ਬਚਨਾਂ ਤੋਂ ਤਕਲੀਫ ਹੁੰਦੀ ਸੀ। ਤਰ੍ਹਾਂ ਤਰ੍ਹਾਂ ਦੀਆਂ ਸੰਤਾਂ ਦੇ ਉੱਤੇ ਉਹ ਬੇਅਦਬੀ ਦੇ ਬਹਾਨੇ ਜਾਂ ਬੜ- ਬੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਲਾਉਂਦੇ ਸੀਗੇ, ਪਰ ਸੰਤਾਂ ਮਹਾਪੁਰਸ਼ਾਂ ਨੇ ਆਪਣੇ ਸਮਾਜ ਦੇ ਲੋਕਾਂ ਨੂੰ ਕਿਹਾ ਸੀ ਕਿ ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਹੈ, ਕਾਂਸ਼ੀ ਵਾਲੇ ਮੰਦਰ ਨੂੰ ਸੋਨੇ ਵਿੱਚ ਮਰਾਉਣਾ, ਔਰ ਗੁਰੂ ਰਵਿਦਾਸ ਮਹਾਰਾਜ ਨੂੰ ਜਗਤ ਗੁਰੂ ਕਹਿ ਕੇ ਸੰਬੋਧਨ ਕਰਦੇ ਸਨ। ਤੇ ਧਰਮ ਦੇ ਠੇਕੇਦਾਰਾਂ ਨੂੰ ਇਹ ਗੱਲਾਂ ਬਰਦਾਸ਼ਤ ਨਹੀਂ ਹੋ ਰਹੀਆਂ ਸਨ ਔਰ ਸੰਗਤ ਜਿਹੜੀ ਹੈ ਉਹ ਕਾਂਸ਼ੀ ਵੱਲ ਨੂੰ ਜਿਹੜੀ ਹੈ ਮੁੜਦੀ ਜਾ ਰਹੀ ਸੀਗੀ। ਔਰ ਜਿਵੇਂ ਤੁਹਾਨੂੰ ਪਤਾ ਹੈ ਕਿ ਅਸਟਰੀਆ ਬਿਆਨਾਂ ਦੇ ਵਿੱਚ ਧਰਮ ਵਿਰੋਧੀ ਲੋਕਾਂ ਨੇ, ਮਾਨਵਤਾ ਵਿਰੋਧੀ ਬ- ਲੋਕਾਂ ਨੇ ਸਾਡੇ ਮਹਾਨ ਮਹਾਪੁਰਸ਼ਾਂ ਦੇ ਉੱਤੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਿਹੜਾ ਇੱਕ ਗੈਰ ਮਨੁੱਖੀ ਜਿਹੜਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸੰਤਾਂ ਮਹਾਂਪੁਰਸ਼ਾਂ ਰੱਬ ਦੀ ਬਾਣੀ ਪੜ੍ਹ ਰਹੇ, ਰੱਬ ਦੇ ਸੰਤਾਂ ਦੇ ਉੱਤੇ ਔਰ ਸੰਗਤਾਂ ਦੇ ਉੱਤੇ ਜਿਹੜਾ ਨਿਰਦੋਸ਼ ਲੋਕਾਂ ਦੇ ਉੱਤੇ ਜਿਹੜਾ ਉਹ ਹਮਲਾ ਕੀਤਾ ਸੀ, ਤੁਹਾਨੂੰ ਪਤਾ ਹੈ ਕਿ ਉਹਦੇ ਵਿੱਚ ਸਾਡੇ ਮਹਾਨ ਮਹਾਂਪੁਰਸ਼ ਜਿਹੜੇ ਆ ਸੰਤ ਨਿਰੰਜਨ ਦਾਸ ਮਹਾਰਾਜ ਜ਼ਖਮੀ ਹੋ ਗਏ ਸਨ ਔਰ ਸੰਤ ਰਾਮਾਨੰਦ ਮਹਾਰਾਜ ਜੀ ਸ਼ਹਾਦਤ ਪਾ ਗਏ ਸਨ ਔਰ ਉਹਨਾਂ ਦਾ ਜਿਹੜਾ ਖੂਨ ਅਸਟਰੀਆ ਬਿਆਨਾਂ ਦੀ ਧਰਤੀ ਤੇ ਡੁੱਲਿਆ ਸੀ, ਉਹ ਖੂਨ ਜਿਹੜਾ ਅੱਜ ਪੂਰੀ ਦੁਨੀਆ ਦੇ ਵਿੱਚ ਰਵਿਦਾਸੀਆ ਕੌਮ ਨੂੰ ਇੱਕ ਵੱਖਰੀ ਪਹਿਚਾਣ ਔਰ ਰਵਿਦਾਸੀਆ ਧਰਮ ਤੇ ਹਰ ਦੇ ਨਿਸ਼ਾਨ ਤੇ ਅੰਮ੍ਰਿਤਬਾਣੀ ਜਿਹੜਾ ਗ੍ਰੰਥ ਸਾਹਿਬ ਆ ਸਾਨੂੰ ਮਿਲਿਆ ਆ। ਅੱਜ ਬੇਸ਼ੱਕ ਸੰਤ ਮਹਾਭਾਰਤ ਸੰਤ ਰਾਮਾਨੰਦ ਸਾਡੇ ਵਿੱਚ ਸਰੀਰਕ ਰੂਪ ਵਿੱਚ ਨਹੀਂ, ਪਰ ਉਹ ਹਮੇਸ਼ਾ ਹੀ ਸਾਡੇ ਦਿਲਾਂ ਵਿੱਚ ਸੀ, ਦਿਲਾਂ ਵਿੱਚ ਹੈ ਔਰ ਦਿਲਾਂ ਵਿੱਚ ਜਿੰਦਾ ਰਹਿਣਗੇ। ਜਿਵੇਂ ਇੱਕ ਰਾਈਟਰ ਲਿਖਦਾ ਹੈ ਕਿ ਜੁਗ ਜੁਗ ਦੁਨੀਆ ਤੇ ਅਮਰ ਰਹੇਗਾ ਡੇਰਾ ਬੱਲਾਂ ਵਾਲੇ ਸੰਤ ਰਾਮਾਨੰਦ ਜੀ। ਸੰਤ ਰਾਮਾਨੰਦ ਜਿਹੜੇ ਆ ਉਹਨਾਂ ਨੂੰ ਦੁਨੀਆ ਦੀ ਕੋਈ ਤਾਕਤ ਮਾਰ ਨਹੀਂ ਸਕਦੀ, ਕਿਉਂਕਿ ਸੰਤ ਕਦੇ ਵੀ ਮਰਦੇ ਨਹੀਂ, ਇਹ ਤਨ ਦਾ ਚੋਲਾ ਬਦਲ ਲੈਂਦੇ, ਕਦੇ ਮੌਤ ਦੇ ਕੋਲੋਂ ਡਰਦੇ ਨਹੀਂ। ਸੋ ਸਾਂਪਲਾ ਸਾਹਿਬ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਬਹੁਤ ਮਾਣ ਸਮਾਂ ਦਿੱਤਾ। ਜੈ ਗੁਰਦੇਵ, ਧੰਨ ਗੁਰਦੇਵ।
ਬਹੁਤ ਬਹੁਤ ਧੰਨਵਾਦ ਜੀ। ਔਰ ਜਿਵੇਂ ਆਪ ਸਭ ਸਤਿਕਾਰਯੋਗ ਸਾਥੀਆਂ ਨੇ jassi Gaddu ਜੀ ਨੂੰ ਸੁਣਿਆ ਔਰ ਰਾਮਾਨੰਦ ਮਹਾਰਾਜ ਜੀ ਦੀ ਸ਼ਹਾਦਤ ਦੇ ਬਾਰੇ ਉਹਨਾਂ ਨੇ ਦੋ ਲਾਈਨਾਂ ਬੋਲੀਆਂ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਆਸ ਔਰ ਉਮੀਦ ਇਹੀ ਕਰਦੇ ਹਾਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ- ਜੋ ਛੇ ਸੌ ਅੜਤਾਲੀਵਾਂ ਪ੍ਰਕਾਸ਼ ਦਿਹਾੜਾ, ਜਿੱਥੇ ਰਾਜੇ ਢੁੱਕਦੇ ਨੇ ਔਰ ਵੱਡੇ ਵੱਡੇ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਸੰਗਤ ਢੁੱਕਦੀ ਹੈ, ਔਰ ਸਾਰੀ ਸੰਗਤ ਨੂੰ ਬੇਨਤੀ ਹੈ ਉੱਥੇ ਆ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਖੁਸ਼ੀਆਂ ਔਰ ਚਾਵਾਂ ਦੇ ਨਾਲ, ਢੋਲ ਤੇ ਨਗਾਰਿਆਂ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਹੇਠ ਮਨਾਈਏ ਜੀ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ ਜੀ।